ਲੋ ਜੀ, ਆਪਾਂ ਗੱਲ ਕਰਾਂਗੇ ਕਿ ਪੈਸੇ ਦਾ ਬੇਸਿਕ ਸਟਰਕਚਰ ਹੈ ਕੀ ਹੈ, ਪੈਸਾ ਕਿੱਦਾਂ ਉਹਨੂੰ ਆਪਾਂ ਪ੍ਰੋਪਰ ਸਟਰਕਚਰਲੀ ਕਰ ਲਈ, ਜੇ ਅਸੀਂ ਮੈਨੇਜ ਕਰੀਏ ਤਾਂ ਫਿਰ ਕਿੱਦਾਂ ਪੈਸਾ ਸਾਡੇ ਲਈ ਪ੍ਰੋਪਰ ਕੰਮ ਕਰੂਗਾ। ਪੈਸੇ ਦਾ ਬੇਸਿਕ ਸਟਰਕਚਰ ਹੈ, ਇਹਨੂੰ ਕਹਿੰਦੇ ਅਸੀਂ ਫਾਈਨੈਂਸ਼ੀਅਲ ਪਿਰਾਮਿਡ। ਫਾਈਨੈਂਸ਼ੀਅਲ ਪਿਰਾਮਿਡ ਦੇ ਹਿਸਾਬ ਦੇ ਨਾਲ ਜੇ ਅਸੀਂ ਪੈਸੇ ਨੂੰ ਮੈਨੇਜ ਕਰਾਂਗੇ ਤੇ ਅਸੀਂ ਲਾਈਫ ਦੇ ਕਿਸੇ ਵੀ ਪਾਰਟ ਦੇ ਉੱਤੇ ਧੱਕਾ ਨਹੀਂ ਖਾਵਾਂਗੇ, ਕਿਤੇ ਵੀ ਨਹੀਂ ਡਿੱਗਾਂਗੇ। ਤੁਸੀਂ ਨੋਟ ਕੀਤਾ ਹੋਣਾ ਆ ਵੀ ਕਰੋਨਾ ਕਾਲ ਦੇ ਵਿੱਚ ਬਹੁਤ ਸਮਾਂ ਇਦਾਂ ਦਾ ਆਇਆ ਜਿਹਦੇ ਵਿੱਚ ਬਹੁਤ ਬੰਦੇ ਇਦਾਂ ਦੇ ਸੀਗੇ ਜਿਹੜੇ ਤੋਂ ਅਰਸ਼ਾਂ ਤੋਂ ਫਰਸ਼ ਤੇ ਰਹਿ ਗਏ। ਮਤਲਬ ਉਹਨਾਂ ਦਾ ਜਿਹੜਾ ਬੇਸਿਕ ਸਟਰਕਚਰ ਸੀਗਾ, ਉਹ ਪੈਸੇ ਦਾ ਮੈਨੇਜ ਨਹੀਂ ਸੀਗਾ। ਉਹਨਾਂ ਕੋਲ ਉਹਨਾਂ ਦਿਨਾਂ ਵਿੱਚ ਪੈਸੇ ਦਾ ਬੇਸ਼ੱਕ ਫਲੋ ਵਧੀਆ ਸੀ, ਪਰ ਜਦੋਂ ਹੀ ਕਰੋਨਾ ਆਇਆ, ਉਹ ਇੱਕਦਮ ਥੱਲੇ ਡਾਊਨ ਹੋ ਗਏ। ਪੈਸੇ ਦਾ ਬੇਸਿਕ ਸਟਰਕਚਰ ਕੀ ਹੁੰਦਾ ਆ? ਪੈਸੇ ਦੇ ਬੇਸਿਕ ਸਟਰਕਚਰ ਦੀ ਆਪ ਗੱਲ ਗੱਲ ਕਰੀਏ ਤੇ ਸਭ ਤੋਂ ਪਹਿਲਾਂ ਜਿਹੜੀ ਜ਼ਰੂਰੀ ਚੀਜ਼ ਹੈ ਵੀ ਆਪਾਂ ਘੱਟੋ ਘੱਟ ਪਹਿਲਾਂ ਆਪਣੇ ਆਪ ਨੂੰ ਮੈਨੇਜ ਕਰੀਏ। ਮਤਲਬ ਜੇ ਅਸੀਂ ਕਹਿੰਦੇ ਆ ਨਾ ਵੀ ਕਿਸੇ ਬੰਦੇ ਦੀ ਇੱਜ਼ਤ ਹੈ, ਮਤਲਬ ਹੁਣ ਜਿਹੜਾ ਬੰਦਾ, ਮੰਨ ਲਓ ਤੁਸੀਂ ਕਹਿੰਦੇ ਹੋ ਵੀ ਹਰ ਵੇਲੇ ਸੌ ਰੁਪਈਆ, ਪੰਜਾਹ ਰੁਪਈਆ ਤੁਹਾਡੇ ਕੋਲ ਤੀਏ ਦਿਨ ਮੰਗਣ ਆ ਰਿਹਾ ਆ, ਕੀ ਤੁਸੀਂ ਸੋਚਦੇ ਹੋ ਵੀ ਤੁਸੀਂ ਉਹਦੀ ਇੱਜ਼ਤ ਕਰਦੇ ਹੋ? ਕਿ ਉਹ ਹਰ ਵੇਲੇ ਤੁਹਾਡੇ ਤੋਂ ਰਿਸਪੈਕਟ ਅਸੈਪਟ ਉਹ ਤਾਂ ਕਰਦਾ ਆ, ਵੀ ਕੀ ਤੁਸੀਂ ਉਹਨੂੰ ਰਿਸਪੈਕਟ ਦਿੰਦੇ ਹੋ? ਸਵਾਲ ਇਹ ਆ ਵੀ ਜਿਹੜਾ ਇਹ ਬੇਸਿਕ ਸਟਰਕਚਰ ਹੈ, ਇਸ ਹਿਸਾਬ ਦੇ ਨਾਲ ਆਪਣੇ ਆਪ ਨੂੰ ਮੈਨੇਜ ਕਰਨ ਵਾਸਤੇ ਪਹਿਲਾਂ ਸਾਨੂੰ ਆਪਣਾ ਆਪ ਮੇਨਟੇਨ ਕਰਨਾ ਪਊਗਾ। ਹੁਣ ਜਿਸ ਬੰਦੇ ਨੇ ਆਪਣੇ ਆਪ ਨੂੰ ਮੇਨਟੇਨ ਨਹੀਂ ਕੀਤਾ, ਉਸ ਬੰਦੇ ਨੂੰ ਆਪਣੇ ਪਰਿਵਾਰ ਬਾਰੇ ਕੁਝ ਨਹੀਂ ਪਤਾ ਹੁੰਦਾ। ਉਹਦੇ ਬੱਚੇ ਕਿੱਥੇ ਪੜ੍ਹਦੇ ਆ, ਕੀ ਕਰਨ ਜਾਂਦੇ ਆ, ਕਿੱਥੇ ਆਉਂਦੇ ਆ, ਕਿੱਥੇ ਜਾਂਦੇ ਆ, ਵਾਈਫ ਕਦੋਂ ਘਰ ਆ, ਕਦੋਂ ਨਹੀਂ ਆ, ਕਿਹੜਾ ਕੰਮ ਪਰਿਵਾਰ ਵਿੱਚ ਹੈਗਾ ਆ, ਉਹਨੂੰ ਕੁਝ ਨਹੀਂ ਪਤਾ ਹੁੰਦਾ। ਪਰ ਜਦੋਂ ਉਹ ਆਪਣੇ ਆਪ ਨੂੰ ਮੇਨਟੇਨ ਕਰਦਾ ਆ, ਫਿਰ ਉਹ ਆਪਣੇ ਦੂਜੇ ਨੰਬਰ ਤੇ ਆਉਂਦਾ, ਪਰਿਵਾਰ ਵਾਸਤੇ ਧਿਆਨ ਦਿੰਦਾ। ਫਿਰ ਉਹ ਨੋਟ ਕਰਦਾ ਵੀ ਮੇਰੇ ਘਰ ਦੇ ਵਿੱਚ ਮੇਰੀ ਵਾਈਫ ਜਿੱਥੇ ਰਹਿ ਰਹੀ ਹੈ, ਭੈਣ ਰਹਿ ਰਹੀ ਹੈ, ਮੇਰੇ ਬੱਚੇ ਰਹਿ ਰਹੇ ਨੇ, ਉਹਦਾ ਇਨਫਰਾਸਟ੍ਰਕਚਰ ਕਿੱਦਾਂ ਦਾ ਆ, ਉਹਦੇ ਆਲੇ ਦੁਆਲੇ ਕਿੱਦਾਂ ਦੇ ਲੋਕ ਨੇ, ਕਿੱਦਾਂ ਦਾ ਬੰਦਾ ਮੇਰੇ ਘਰ 'ਚ ਆਉਣਾ ਚਾਹੀਦਾ ਆ। ਤੇ ਉਸ ਤੋਂ ਬਾਅਦ 'ਚ ਉਹ ਦੇਖਦਾ ਵੀ ਮੈਂ ਜਿੱਥੇ ਬੱਚੇ ਸਕੂਲ ਪੜ੍ਹਨ ਜਾਂਦੇ ਨੇ, ਉਹਦੇ ਬਾਰੇ ਦੇਖਾਂ ਵੀ ਉਹ ਚੀਜ਼ ਜਗ੍ਹਾ ਸਹੀ ਹੈ, ਮੇਰੇ ਬੱਚਿਆਂ ਵਾਸਤੇ ਸਹੀ ਹੈ ਜਾਂ ਗਲਤ ਹੈ। ਉਹ ਸਭ ਚੀਜ਼ ਨੂੰ ਮੇਨਟੇਨ ਕਰਦੇ ਆ। ਇਹ ਸਭ ਤੋਂ ਪਹਿਲਾਂ ਬੇਸਿਕ ਆ ਗਿਆ, ਬਿਲਕੁਲ ਹੀ ਬੇਸ। ਬੇਸ ਤੋਂ ਬਾਅਦ ਅਸੀਂ ਕਹਿੰਦੇ ਆ ਵੀ ਹੁਣ ਸਾਡੇ ਘਰ 'ਚ ਪੈਸੇ ਆਉਣ ਲੱਗੇ ਆ। ਉਹ ਜਿਹੜੇ ਪੈਸੇ ਆਉਣ ਲੱਗੇ ਆ, ਉਹ ਸਾਡੇ ਵਾਸਤੇ ਸਭ ਤੋਂ ਪਹਿਲਾਂ ਕੀ ਕਰਦੇ ਆ? ਆਪਾਂ ਘਰ ਬਣਾਉਂਦੇ ਆ, ਸਭ ਤੋਂ ਪਹਿਲਾਂ ਘਰ ਦੇ ਮੂਹਰੇ ਗੇਟ ਲਾਉਂਦੇ ਆ। ਗੇਟ ਕੀ ਕਰਦਾ ਆ? ਕਿ ਸਾਡੇ ਪੈਸੇ ਨੂੰ ਜਿਹੜਾ ਆ, ਇਹ ਜੇ ਸਾਡੇ ਘਰ ਦੀ ਜਿਹੜੀ ਸੇਫਟੀ ਆ, ਉਹਨੂੰ ਮੇਨਟੇਨ ਕਰਦਾ ਆ, ਠੀਕ ਹੈ ਨਾ? ਸਾਡੇ ਪਰਿਵਾਰ ਨੂੰ ਮੇਨਟੇਨ ਕਰਦਾ ਆ। ਇਸੇ ਤਰ੍ਹਾਂ ਸਭ ਤੋਂ ਪਹਿਲਾਂ ਜਿਹੜੀ ਚੀਜ਼ ਆਉਂਦੀ ਆ, ਉਹ ਪ੍ਰੋਟੈਕਸ਼ਨ ਆਉਂਦੀ ਆ। ਮੈਨੂੰ ਬਹੁਤ ਬੰਦੇ ਕਹਿੰਦੇ ਆ ਵੀ ਅਸੀਂ ਤਾਂ ਪ੍ਰੋਟੈਕਸ਼ਨ ਵਾਸਤੇ ਕਦੀ ਕੁਝ ਕੀਤਾ ਨਹੀਂ। ਮੈਂ ਤਾਂ ਉਹਨਾਂ ਨੂੰ ਕਹਿੰਦਾ ਵੀ ਭਾ, ਜਦੋਂ ਤੂੰ ਮੋਟਰਸਾਈਕਲ ਤੇ ਆਇਆ ਆ, ਕਿ ਮੋਟਰਸਾਈਕਲ ਨੂੰ ਲੌਕ ਲਾਇਆ? ਜੋ ਤੂੰ ਬੱਚਿਆਂ ਦੇ ਨਾਲ ਕਿਤੇ ਜਾ ਰਿਹਾ ਆ, ਕਿ ਬਾਰ-ਬਾਰ ਬੱਚਿਆਂ ਨੂੰ ਚੈੱਕ ਕੀਤਾ ਵੀ ਮੇਰੇ ਬੱਚੇ ਸਹੀ ਬੈਠੇ ਆ ਮੋਟਰਸਾਈਕਲ ਤੇ ਕਿ ਨਹੀਂ ਬੈਠੇ? ਕਿ ਤੂੰ ਧਿਆਨ ਰੱਖਦਾ ਹੈ ਵੀ ਬੱਚਿਆਂ ਨੇ ਸਕੂਲ ਜਾਣਾ ਆ ਤੇ ਉਹ ਕਾਹਤੇ ਜਾਣਾ ਆ, ਉਹ ਕਿੱਦਾਂ ਸੇਫ ਰਹਿਣਗੇ? ਇਹ ਪ੍ਰੋਟੈਕਸ਼ਨ ਦਾ ਪਾਰਟ ਆ। ਇਹ ਚੀਜ਼ਾਂ ਕਰਨ ਤੋਂ ਬਾਅਦ, ਉਸ ਤੋਂ ਬਾਅਦ ਅਸੀਂ ਪੈਸਾ ਕਮਾਉਂਦੇ।